ਆਪਣੇ ਹੀ ਬੱਚੇ ਨੂੰ ਅਗਵਾ ਕਰਨ ਵਾਲੇ ਪਿਤਾ ਦੇ ਉੱਤੇ ਹੁਣ ਵੱਡਾ ਐਕਸ਼ਨ ਹੋਇਆ ਹੈ। ਤਾਂ ਇਸ ਪਿਤਾ ਦੇ ਵੱਲੋਂ ਆਪਣੇ ਪੁੱਤ ਨੂੰ ਕੈਨੇਡਾ ਤੋਂ ਅਗਵਾ ਕੀਤਾ ਗਿਆ ਸੀ ਅਤੇ ਉੱਥੋਂ ਕਿ/ਡਨੈਪ ਕਰਨ ਤੋਂ ਬਾਅਦ ਇਹ ਆਪਣੇ ਪੁੱਤ ਨੂੰ ਭਾਰਤ ਲੈ ਆਇਆ ਸੀ। ਭਾਰਤ ਦੇ ਵਿੱਚ ਖਰੜ ਇਲਾਕੇ ਦੇ ਵਿੱਚ ਇਹ ਰਹਿਣ ਲੱਗਿਆ ਸੀ। ਤਾਂ ਆਪਣੇ ਬੱਚੇ ਦੀ ਤਲਾਸ਼ ਲਈ ਉਸ ਦੀ ਮਾਂ ਵੀ ਇੰਡੀਆ ਆ ਜਾਂਦੀ ਹੈ ਅਤੇ ਇੰਡੀਆ ਦੇ ਵਿੱਚ ਉਸ ਦੇ ਵੱਲੋਂ ਜੱਦੋ-ਜਹਿਦ ਕੀਤੀ ਜਾਂਦੀ ਹੈ ਅਤੇ ਫਿਰ ਆਪਣੇ ਬੱਚੇ ਦਾ ਪਤਾ ਹੈ ਜਿਹੜਾ ਉਹ ਲਗਾਇਆ ਜਾਂਦਾ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਹੁਣ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਆਪਣੇ ਹੀ ਬੱਚੇ ਨੂੰ ਅਗਵਾ ਕਰਨ ਵਾਲੇ ਵਿਅਕਤੀ ਦੇ ਉੱਤੇ ਹੁਣ ਟਰਾਂਟੋ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਆਪਣੀ ਪਤਨੀ ਨਾਲ ਸੰਬੰਧ ਵਿਗੜਨ ਤੋਂ ਬਾਅਦ ਇਸ ਦੇ ਵੱਲੋਂ ਆਪਣਾ ਹੀ ਪੁੱਤ ਆ ਜਿਹੜਾ ਉਹ ਕਿ/ਡਨੈਪ ਕਰ ਲਿਆ ਗਿਆ ਸੀ। ਬੀਤੇ ਸਾਲ ਜੁਲਾਈ ਮਹੀਨੇ ਵਿੱਚ ਆਪਣੇ ਹੀ ਤਿੰਨ ਸਾਲ ਦੇ ਬੱਚੇ ਨੂੰ ਅਗਵਾ ਕਰਕੇ ਭਾਰਤ ਭੱਜੇ ਪਿਤਾ ਨੂੰ ਬੀਤੇ ਦਿਨ ਟਰਾਂਟੋ ਹਵਾਈ ਅੱਡੇ ਉੱਤੇ ਉਤਰਦੇ ਹੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤਾਂ ਅੜਤਾਲੀ ਸਾਲਾ ਕਪਿਲ ਸੂਨਕ ਅਤੇ ਕੈਮਿਲਾ ਵਿਲਾਸ ਦਾ ਕਈ ਸਾਲ ਪਹਿਲਾਂ ਵਿਆਹ ਹੋਇਆ ਸੀ, ਜਿਨ੍ਹਾਂ ਦਾ ਇੱਕ ਪੁੱਤਰ ਹੈ ਜਿਸ ਦਾ ਨਾਮ ਹੈ ਵੈਲੈਂਟੀਨੋ। ਤਾਂ ਦੋ ਸਾਲ ਪਹਿਲਾਂ ਦੋਹਾਂ ਦੇ ਵਿੱਚ ਵਿਆਹੁਤਾ ਸੰਬੰਧ ਵਿਗੜ ਗਏ। ਇਸ ਦੌਰਾਨ ਅਦਾਲਤ ਨੇ ਇਹਨਾਂ ਦੇ ਕੇਸ ਸੰਬੰਧੀ ਫੈਸਲੇ ਨੂੰ ਲੈ ਕੇ ਮਾਂ ਨੂੰ ਬੱਚਾ ਸਪੁਰਦ ਕਰ ਦਿੱਤਾ ਅਤੇ ਸੂਨਕ ਉੱਤੇ ਬੱਚੇ ਤੋਂ ਦੂਰ ਰਹਿਣ ਦੀ ਪਾਬੰਦੀ ਲਗਾ ਦਿੱਤੀ। ਪਰ ਇਸ ਦੌਰਾਨ ਸੂਨਕ ਨੇ ਪਿਛਲੇ ਸਾਲ ਜੁਲਾਈ ਮਹੀਨੇ ਵਿੱਚ ਬੱਚੇ ਨੂੰ ਕੇਅਰ ਸੈਂਟਰ ਤੋਂ ਅਗਵਾ ਕੀਤਾ ਅਤੇ ਭਾਰਤ ਲੈ ਗਿਆ, ਜਿਸ ਤੋਂ ਬਾਅਦ ਜਨਵਰੀ ਵਿੱਚ ਕੈਮਿਲਾ ਉਸ ਦੀ ਭਾਲ ਵਿੱਚ ਭਾਰਤ ਆਈ ਅਤੇ ਉਸ ਦੇ ਵੱਲੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਬੱਚੇ ਦੀ ਕਸਟਡੀ ਹੈ ਜਿਹੜੀ ਉਹ ਮਹਿਲਾ ਨੂੰ ਮਿਲੀ ਅਤੇ ਉਹ ਉਸ ਨੂੰ ਵਾਪਸ ਕੈਨੇਡਾ ਲੈ ਗਈ। ਦੂਜੇ ਪਾਸੇ ਕੈਨੇਡਾ ਪੁਲਿਸ ਦੇ ਵੱਲੋਂ ਸੋਨਕ ਵਿਰੁੱਧ ਅਗਵਾ ਦਾ ਮਾਮਲਾ ਦਰਜ ਕੀਤਾ ਹੋਇਆ ਸੀ। ਤਾਂ ਬੀਤੇ ਦਿਨ ਜਿਵੇਂ ਹੀ ਉਹ ਕੈਨੇਡਾ ਵਾਪਸ ਪਹੁੰਚਿਆ ਤਾਂ ਬਾਰਡਰ ਸੁਰੱਖਿਆ ਏਜੰਸੀ ਦੇ ਵੱਲੋਂ ਉਸ ਨੂੰ ਫੌਰਨ ਗ੍ਰਿਫਤਾਰ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਦੋਂ ਇਹ ਘਟਨਾ ਵਾਪਰੀ ਸੀ ਤਾਂ ਉਦੋਂ ਵੀ ਇਹ ਚਰਚਾ ਦਾ ਵਿਸ਼ਾ ਬਣੀ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਆਰੋਪੀ ਪਿਤਾ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ।